ਸਾਡੇ ਸਰੀਰ ਵਿੱਚ ਹੋਣ ਵਾਲੀਆਂ ਜ਼ਿਆਦਾਤਰ ਬਿਮਾਰੀਆਂ ਦਾ ਕਾਰਨ ਕਬਜ਼ ਨੂੰ ਮੰਨਿਆ ਗਿਆ ਹੈ। ਆਯੁਰਵੈਦਿਕ ਦੇ ਮੁਤਾਬਕ ਕਬਜ਼ ਨੂੰ ਸਭ ਬਿਮਾਰੀਆਂ ਦੀ ਮਾਂ ਕਿਹਾ ਜਾਂਦਾ ਹੈ, ਕਿਉਂਕਿ ਜਿਸ ਦਾ ਪੇਟ ਖਰਾਬ ਹੈ, ਜਿਸ ਦਾ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਤਾਂ ਉਸ ਨੂੰ ਅੱਜ ਨਹੀਂ ਤਾਂ ਕੱਲ੍ਹ ਬਿਮਾਰੀਆਂ ਨੇ ਘੇਰਾ ਪਾਉਣਾ ਹੀ ਪਾਉਣਾ ਹੈ। ਅਤੇ ਕਬਜ਼ ਜਿਹੜੇ ਹੋਣ ਦਾ ਜਿਹੜਾ ਮੁੱਖ ਕਾਰਨ ਹੈ, ਉਹ ਪੰਜ ਚਾਰ ਕਾਰਨ ਜਿਹੜੇ ਉਹ ਮੇਨ ਮੇਨ ਨੇ। ਜਿਸ ਤਰ੍ਹਾਂ ਪਾਣੀ ਘੱਟ ਪੀਣਾ। ਕਈ ਵਾਰੀ ਆਪਾਂ ਕੰਮਕਾਰ ਦੇ ਸਿਲਸਿਲੇ ਵਿੱਚ ਬਿਜ਼ੀ ਰਹਿੰਦੇ ਹਾਂ ਜਾਂ ਕਿਤੇ ਪਾਣੀ ਦੀ ਅਵੇਲੇਬਿਲਟੀ ਘੱਟ ਹੋਣ ਕਰਕੇ ਸਾਰਾ ਦਿਨ ਲੋੜੀਂਦਾ ਪਾਣੀ ਅਸੀਂ ਨਹੀਂ ਪੂਰਾ ਕਰਦੇ ਸਰੀਰ ਦਾ, ਜਿਸ ਕਰਕੇ ਵੀ ਕਬਜ਼ ਜਿਹੜੀ ਹੋ ਜਾਂਦੀ ਹੈ। ਅਤੇ ਖਾਣੇ ਵਿੱਚ ਫਾਈਬਰ ਦੀ ਮਾਤਰਾ ਘੱਟ ਹੋਣ ਦਾ ਜਿਹੜਾ ਸਭ ਤੋਂ ਮੁੱਢਲਾ ਕਾਰਨ ਹੈ ਕਬਜ਼ ਹੋਣ ਦਾ। ਜੇ ਫਾਈਬਰ ਦੀ ਮਾਤਰਾ ਘੱਟ ਹੈ ਤਾਂ ਤੁਹਾਨੂੰ ਕਬਜ਼ ਹੋਣੀ ਹੀ ਹੋਣੀ ਹੈ। ਕੈਲਸ਼ੀਅਮ ਅਤੇ ਆਇਰਨ ਦੀਆਂ ਗੋਲੀਆਂ ਖਾਣ ਨਾਲ ਵੀ ਕਈਆਂ ਨੂੰ ਕਬਜ਼ ਦੀ ਸ਼ਿਕਾਇਤ ਜਿਹੜੀ ਆ ਹੋ ਜਾਂਦੀ ਹੈ। ਅਤੇ ਇਸੇ ਤਰ੍ਹਾਂ ਕਈ ਵਿਅਕਤੀ, ਉਹਨਾਂ ਦਾ ਜਿਹੜਾ ਕੰਮ ਦੀ ਨੇਚਰ ਹੈ, ਉਹ ਜ਼ਿਆਦਾ ਦਫ਼ਤਰ ਦੇ ਵਿੱਚ ਬਹਿ ਕੇ ਜਾਂ ਕਿਸੇ ਇੱਕ ਜਗ੍ਹਾ 'ਤੇ ਬਹਿ ਕੇ ਕੰਮ ਕਰਨ ਦੀ ਹੁੰਦੀ ਹੈ ਅਤੇ ਸਰੀਰਕ ਹਿਲਜੁਲ ਜਾਂ ਫਿਜ਼ੀਕਲ ਐਕਟੀਵਿਟੀ ਉਹ ਘੱਟ ਹੁੰਦੀ ਹੈ, ਜਿਸ ਦੇ ਕਰਕੇ ਕਬਜ਼ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਰਹਿੰਦੇ ਨੇ। ਅਤੇ ਇਸੇ ਤਰ੍ਹਾਂ ਸਪਾਈਸੀ ਅਤੇ ਫਰਾਈਡ ਫੂਡ, ਯਾਨੀ ਕਿ ਮਸਾਲੇਦਾਰ ਅਤੇ ਤਲਿਆ ਭੁੰਨਿਆ ਭੋਜਨ ਜਿਹੜਾ ਉਹ ਖਾਣ ਨਾਲ ਜਿਹੜੀ ਕਬਜ਼ ਹੈ ਉਹ ਹੁੰਦੀ ਹੈ। ਅਤੇ ਜਦੋਂ ਕਈ ਵਾਰੀ ਹੁਣ ਮਾਡਰਨ ਸੁਸਾਇਟੀ ਵਿੱਚ ਰਾਤ ਨੂੰ ਲੇਟ ਖਾਣਾ ਖਾਣ ਦੀ ਜਿਹੜੀ ਪ੍ਰਵਿਰਤੀ ਹੈ, ਇਹ ਵੀ ਕਬਜ਼ ਦਾ ਜਿਹੜਾ ਬਹੁਤ ਵੱਡਾ ਕਾਰਨ ਹੈ। ਇਸ ਦੇ ਨਾਲ ਸਟਰੈਸ, ਥਾਇਰਾਇਡ ਜਿਨ੍ਹਾਂ ਦਾ ਲੋ ਹੈ, ਉਹਨਾਂ ਨੂੰ ਵੀ ਕਬਜ਼ ਦੀ ਸ਼ਿਕਾਇਤ ਹੋ ਸਕਦੀ ਹੈ। ਇਸ ਦੇ ਨਾਲ IBS ਦੀ ਸ਼ਿਕਾਇਤ ਵਾਲਿਆਂ ਨੂੰ ਵੀ ਕਬਜ਼ ਦੀ ਸ਼ਿਕਾਇਤ ਜਿਹੜੀ ਉਹ ਰਹਿੰਦੀ ਹੈ ਅਤੇ ਉਹਨਾਂ ਦਾ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ। ਅਤੇ ਹੁਣ ਆਪਾਂ ਗੱਲ ਕਰਾਂਗੇ ਆਯੁਰਵੈਦਿਕ ਦੇ ਮੁਤਾਬਕ ਕਬਜ਼ ਦੀ ਪ੍ਰੋਬਲਮ ਦੇ ਕੁਝ ਆਪਾਂ ਘਰੇਲੂ ਨੁਕਤੇ ਤੁਹਾਨੂੰ ਦੱਸਾਂਗੇ, ਜਿਹਦੇ ਨਾਲ ਤੁਸੀਂ ਬਿਨਾਂ ਕਿਸੇ ਡਾਕਟਰ ਨੂੰ ਮਿਲਿਆਂ ਕੁਝ ਹੱਦ ਤੱਕ ਇਸ ਦਾ ਹੱਲ ਕਰ ਸਕਦੇ ਹੋ। ਪਰ ਜੇ ਪ੍ਰੋਬਲਮ ਜ਼ਿਆਦਾ ਹੋਵੇ ਤਾਂ ਕਿਸੇ ਮਾਹਰ ਵੈਦ, ਡਾਕਟਰ ਜਾਂ ਹਕੀਮ ਨਾਲ ਸੰਪਰਕ ਕਰੋ ਤਾਂ ਕਿ ਉਹ ਤੁਹਾਨੂੰ ਇਸ ਸਮੱਸਿਆ ਤੋਂ ਛੁਟਕਾਰਾ ਦਵਾ ਸਕਣ। ਸਭ ਤੋਂ ਪਹਿਲੀ ਜਿਹੜੀ ਗੱਲ ਹੈ ਉਹ ਤ੍ਰਿਫਲਾ। ਤ੍ਰਿਫਲੇ ਦਾ ਇੱਕ ਚਮਚ ਰਾਤ ਨੂੰ ਸੌਣ ਤੋਂ ਪਹਿਲਾਂ ਕੋਸੇ ਪਾਣੀ ਨਾਲ ਲਵੋ। ਜੇਕਰ ਐਸਿਡਿਟੀ ਦੀ ਪ੍ਰੋਬਲਮ ਹੀ ਹੈ ਕਬਜ਼ ਦੇ ਨਾਲ ਨਾਲ, ਤਾਂ ਤੁਸੀਂ ਤ੍ਰਿਫਲਾ ਅਤੇ ਇਸਬਗੋਲ ਦਾ ਜਿਹੜਾ ਛਿਲਕਾ ਹੈ, ਉਹਨਾਂ ਦੋਵਾਂ ਨੂੰ ਅੱਧਾ ਅੱਧਾ ਚਮਚ ਮਿਕਸ ਕਰਕੇ ਜਿਹੜਾ ਉਹ ਲੈ ਸਕਦੇ ਹੋ ਗਰਮ ਪਾਣੀ ਨਾਲ ਜਾਂ ਦੁੱਧ ਨਾਲ। ਇਸ ਤੋਂ ਬਾਅਦ ਦੂਸਰਾ ਜਿਹੜਾ ਘਰੇਲੂ ਨੁਕਤਾ ਹੈ, ਉਹ ਇਸਬਗੋਲ ਦੀ ਵਰਤੋਂ ਨਾਲ ਜਿਹੜਾ ਤੁਸੀਂ ਕਬਜ਼ ਤੋਂ ਰਾਹਤ ਪਾ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਲੋਕ ਇਸ ਚੀਜ਼ ਦੀ ਵਰਤੋਂ ਕਰਦੇ ਨੇ ਜਿਨ੍ਹਾਂ ਨੂੰ ਇਸ ਬਾਰੇ ਜਾਣਕਾਰੀ ਹੈ। ਖਾਸ ਕਰਕੇ ਬਜ਼ੁਰਗਾਂ ਵਾਸਤੇ ਇਹ ਬਹੁਤ ਹੀ ਮੁਫੀਦ ਹੈ ਜੀ। ਇਸ ਦਾ 1 ਤੋਂ 2 ਚਮਚ ਰਾਤ ਨੂੰ ਸੌਣ ਤੋਂ ਪਹਿਲਾਂ ਗਰਮ ਦੁੱਧ ਜਾਂ ਪਾਣੀ ਨਾਲ ਤੁਸੀਂ ਲੈ ਸਕਦੇ ਹੋ। ਜੇਕਰ ਕਬਜ਼ ਤੇ ਐਸਿਡਿਟੀ ਬਹੁਤ ਭਿਅੰਕਰ ਰੂਪ ਲੈ ਚੁੱਕੀਆਂ, ਤੇ ਉਹਦੇ ਵਿੱਚ ਤੁਸੀਂ ਅਵਪੱਤੀਕਾਰ ਚੂਰਨ ਜਿਹੜਾ ਉਹ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਅੱਧਾ ਅੱਧਾ ਚਮਚ ਜਿਹੜਾ ਉਹ ਲੈ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਕਾਫੀ ਰਾਹਤ ਮਿਲੇਗੀ। ਇਹਨਾਂ ਸਭ ਚੀਜ਼ਾਂ ਨੂੰ ਵਰਤਣ ਦੇ ਬਾਵਜੂਦ ਵੀ ਜੇ ਤੁਸੀਂ ਇਸ ਤੋਂ ਰਾਹਤ ਨਹੀਂ ਪਾ ਰਹੇ, ਤਾਂ ਤੁਸੀਂ ਆਪਣੇ ਡਾਕਟਰ, ਵੈਦ ਜਾਂ ਹਕੀਮ ਨਾਲ ਸੰਪਰਕ ਕਰੋ। ਹਾਂ, ਜਿਨ੍ਹਾਂ ਦੇ ਮਿਹਦੇ ਵਿੱਚ ਗਰਮੀ ਹੈ, ਉਹ ਗੁਲਕੰਦ ਦੀ ਵਰਤੋਂ ਕਰਕੇ ਵੀ ਕਬਜ਼ ਤੋਂ ਰਾਹਤ ਜਿਹੜਾ ਉਹ ਪਾ ਸਕਦੇ ਆ। ਤੁਸੀਂ ਇੱਕ ਚਮਚ ਗੁਲਕੰਦ ਜਿਹੜਾ ਗਰਮ ਦੁੱਧ ਨਾਲ ਲੈਣੀ ਹੈ ਰਾਤ ਨੂੰ, ਤੇ ਉਹਦੇ ਨਾਲ ਤੁਹਾਨੂੰ ਕਾਫੀ ਰਾਹਤ ਮਿਲ ਸਕਦੀ ਹੈ।